ਸੋਦਾ ਕਿ ਮੈਨੂੰ ਨਹੀਂ ਉਹ ਪਾਸੇ ਆਸਮਾਨ ਤੇ ਆਇਓ ਹਵਾ ਵਿੱਚ ਸੋ ਨਾ ਉਹ ਜਿਹੜਾ ਮੈਂ ਕੰਮ ਕਰਦਾ ਮਾਚੂ ਮੈਂ ਇੱਕ ਮਿੰਟ ਆ ਗਿਆ ਕਬਾਡੀ ਆ ਬਾਹਰ ਕਾਰ ਬਾਈ ਆ ਮੜਾ ਆ ਗਿਆ ਤੋੜੇ ਦਾ ਮੈਂ ਆ ਗਿਆ ਹੈਲੋ 12000 ਦੇ ਦਿੰਦਾ ਕੋਣ ਆਉਣਾ ਕੋਣ ਦੇ ਕੁੱਟੀ ਗਾਉਂਦਾ ਦੀ ਬਰਗਾ ਕੋਣ ਦਾ ਟਾਈਮ ਹੈ ਮੈਂ ਬੰਦ ਨਹੀਂ ਕਰਵਾ ਸਮੇਂ ਫੜ ਪੈਸਾ ਫੜ ਲਿਆ ਯਾਰ ਨਹੀਂ ਨਹੀਂ 12 ਕੇ ਤਾਂ ਨਹੀਂ ਬੈਠ ਯਾਰ ਕੀ ਆਖਿਆ ਦੱਸ ਫੜੋ ਮੈਂ ਅਟ ਲਾਇਆ ਹੈ ਨਾ ਪੱਟੀਆਂ ਗੱਲਾਂ ਕਰਦੇ ਆਂ ਅਰੇ ਇੰਦੇ ਤੇਰਾ ਟੱਲਾ ਲਾਇਆ ਹੈ ਦੁਕਾਨਦਾਰ ਬੰਦਾ ਇਹਨੂੰ ਵੀ ਪਤਾ ਹੈਗਾ ਵਧੀਆ ਵਧੀਆ ਹੋਰ ਜੀ ਪੁੰਮਾ ਜੀ ਝੂਮੇ ਪਾਰ ਆ ਗਿਆ ਯਾਰ ਕਰ ਨੂੰ ਕੁਝ ਮਰਜ਼ੀ ਕਰੇ ਮੈਂ 10000 ਕਹਾਂ ਕਹਿੰਦਾ ਨਹੀਂ ਨਹੀਂ 15 ਦਾ 10 15 ਦਾ ਦੇਖ ਕੋਹ ਵਾਰੀ ਕਦਮ ਦਾ ਚੱਕ 12000 ਰੁਪਏ ਮੈਂ ਸਾਡੇ 12000 ਕਹਤਾ ਯਾਰ ਸਾਡੇ ਫਾਰਮ ਦਾ ਨਹੀਂ ਮਗਰੀ ਉਹ ਸਹੀ ਆ ਇਹ ਨਾ ਮੈਂ ਗਿਣ ਫਿਰ ਉਹ ਨਹੀਂ ਨਾ ਫਿਰ ਉਹ ਨਹੀਂ ਨਾ ਫੱਟਾ ਬਣਾਦਾ ਮੰਨ ਨਹੀਂ ਅਗਰੇ ਕੋਈ ਬੰਦਾ ਨਹੀਂ ਆਉਂਦਾ ਮਰੇਨਾਂ ਪਤਾ ਬੰਦੇ ਨੂੰ ਮੈਂ ਕਿਤੇ ਮੋੜੀ ਨਹੀਂ ਇਹਨਾਂ ਦੀ ਤੇ ਤੈਨੂੰ ਨਹੀਂ ਬਤਾਇਆ ਇਹਨਾਂ ਬੰਦੇ ਕਿਸੀ ਮੋੜੀ ਤੇ ਉਧਰ ਕਿਉਂ ਕਿ ਕਿੰਨਾ ਬੰਦੇ ਨੂੰ ਪਕਾਏਗਾ ਮੁਰਕੇ ਨੰਪਾਈਂ ਨਹੀਂ ਲੱਕ ਕਿਤੇ ਨਹੀਂ ਲੰਘਾ ਦੇ ਇਹ ਜੋ ਲੈ ਲਾ ਦਿੰਦੇ ਨਾ ਗੱਲ ਹੈ ਹੋਰ ਨਹੀਂ ਉਹ ਤੇ ਕਿਉਂ ਆ ਨਾ ਤੂੰ ਉਹ ਭਰਾਵਾ ਇੰਨੀ ਨਾ ਕਰ ਇੰਨੀਆਂ ਲੰਮੀਆਂ ਗੱਲਾਂ ਨਾ ਕਰ ਮੈਂ ਇੰਨਾ ਗੱਲ ਬੰਦਾ ਦੀ ਮੂਰੀ ਨਹੀਂ ਗੱਲ ਉਹ ਨਹੀਂ ਨੂ ਹਾਂ ਸਹੀ ਆ ਹੁਣ ਅੱਛਾ ਯਾਰ ਇਹ ਬਾਈ ਕਹੇ ਨਹੀਂ ਲੱਗੇ ਹਾਂ ਨਹੀਂ ਫਿਰ ਰਹਿਣ ਦੇ ਚੱਲ ਛੱਡੀ ਵੱਡੀ ਨਾਲਾ ਫਾੜੇ ਨਹੀਂ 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 ਫਿਰ ਉਹ ਯਾਰ ਉਹ ਨਹੀਂ ਉਹਨਾਂ ਵਰਿੰਦੇ ਨਿਕਾ ਯਾਰ ਉਹ ਨਹੀਂ ਯਾਰ ਫਿਰ ਤਾਂ ਹੋਈ ਬਾਈ ਯਾਰ 13000 ਚ ਖਾਈ ਦੇ ਚੱਲ ਗਣਨਗੇ ਇਹ ਯਾਰ 500 ਕਾ ਯਾਰ ਆਇਆ ਨਾ ਬਾਈ ਉਹਦੀ ਯਾਰ ਗਿਰ ਤਾਹੇ ਕਾਲ 2000 ਲੱਖ 2000 ਜਾਨਾ ਬਾਈ ਕੋੜ ਕਪੂਰੇ ਤੋਂ ਆਇਆ ਬਾਈ ਬਹੁਤ ਬਹੁਤ ਧੰਨਵਾਦ ਬਾਈ ਸਾਡਾ ਸਾਡਾ ਇਤਨਾ ਦੇਖਣ ਆ ਗਏ ਬਾਈ ਸਾਡਾ ਲੈਣੇ ਲਵਾ ਦੇ ਅੱਜ ਮੱਤਰਾ ਮੰਨ ਕੋ ਜੇ ਰੇ 13 ਕਿਲੋ ਬੱਕਰਾ ਵਾ 1000 ਰੁਪਏ ਕਿਲੋ ਵਿਗਿਆ ਚੱਲ ਇਹਨੂੰ ਆਏ ਨੂੰ ਜਿਹੜਾ ਅਸੀਂ ਮੈਂ 15 ਦਾ ਕੋਲਾ ਰਹਿ ਗਿਆ ਇਹਨੂੰ ਪਤਾ ਕੂਰੇ ਨੂੰ ਲੈ ਬੱਕਰਾ ਚੜਨਾ ਹੀ ਨਹੀਂ ਸੀ ਮੈਂ ਸਰਵਾਤ ਇਹ ਭਾਈ ਮੈਂ ਪਸੰਦ ਆ ਕਿ ਮੈਂ 15 ਦਾ ਨਹੀਂ ਛੱਡਣਾ ਸੀ ਇਹਨੂੰ ਬਹੁਤ ਫਰਕ ਲਖਾਈ ਕਰਾ ਚੱਲ ਜਾ ਲਿਖ ਦਿਓ ਧੰਨਵਾਦ ਆਇਆ ਆਇਆ ਲਿਖਾ ਦੇ ਗਿਆ ਨਹੀਂ ਵੇਰਾ ਵੇਰਾ ਨਹੀਂ ਨਾ ਮੈਂ ਕੋਈ ਨਹੀਂ ਪਛਣਾ ਪਰਵਾਹ ਨਹੀਂ ਜੀ ਤੇਰੀ ਪ੍ਰਸ਼ੰਸਾ ਦੇ ਰਿਹਾ ਜੋ ਸ਼ੋਰ ਸ਼ੋਰ ਆਹ ਹੁਣ ਕੀ ਰੋਣਾ ਰਹੇਗਾ ਹੁਣ ਆ ਕੀ ਲਾਇਆ ਹੈ ਇਹਨਾਂ ਹਾਂ ਹਾਂ ਉਹ ਤਾਂ ਉਹ ਦਾ ਹੋ ਗਿਆ ਉਹਨਾਂ ਦਾ ਨਬੜਿਆ ਹੀ ਸੀ ਹਵਾ ਲਈ ਲੈ ਕੀ ਜਿਹੜਾ ਨਵੇਂ ਡੋ ਯਾਰ 10000 ਯਾਰ 10000 ਯਾਰ ਬੋਲ ਯਾਰ ਕੌਣ ਤੇ ਰਖੀ ਦੀ ਆ ਮੈਂ ਇਹਨੂੰ ਕਿਉਂ ਨੂੰ 1000 ਘੱਟ ਲਿਖੀ ਤਾ ਨਹੀਂ ਕਿ ਤਾ ਬਾਈ ਹੋਏ ਇਹ ਤੈਨੂੰ ਨੀ ਰੱਖ ਆਖਾ ਕਰਦਾ ਦੱਸ ਮੰਨਾ ਕਾਹਦੀਆਂ ਕਦੀ ਉਹ ਦੇ ਦੇ ਹੁਣ ਉਹ ਬੰਦਾ ਮਾਨਤਾ ਕਰਦਾ ਤੈਨੂੰ ਤੇ ਤੈਨੂੰ ਤਾਂ ਬੱਕਰੀ ਦੇਣੀ ਨਹੀਂ ਕੋਈ ਨਹੀਂ ਸੱਚੀ ਦਾ ਪਸੰਦ ਨਹੀਂ ਥੱਲੇ ਰਾਤ ਥਲੇ ਆਜ ਫੇਰ 5 ਵਜੇ ਆਉਣੇ